ਬੈਠ ਕੇ ਇੱਕ ਹੋਇਆ ਆਰਡਰ ਤੇ ਉਹਦੇ ਵਿੱਚ ਨਹੀਂ ਚਲੇਗੀ।
ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ। ਵਾਰਡ ਨੰਬਰ 1 ਨਾਲ ਵਿਤਕਰਾ ਬੰਦ ਕਰੋ। ਵਾਰਡ ਨੰਬਰ 1 ਨਾਲ ਵਿਤਕਰਾ ਬੰਦ ਕਰੋ। ਨਗਰ ਕੌਂਸਲ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ। ਨਗਰ ਕੌਂਸਲ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ। ਈਓ ਫਾਜ਼ਿਲਕਾ ਹਾਏ ਹਾਏ। ਈਓ ਫਾਜ਼ਿਲਕਾ ਹਾਏ ਹਾਏ। ਲੈਟਰਾਂ ਦਾ ਜਵਾਬ ਨਾ ਦੇਣ ਵਾਲਾ ਈਓ ਮੁਰਦਾਬਾਦ। ਲੈਟਰਾਂ ਦਾ ਜਵਾਬ ਨਾ ਦੇਣ ਵਾਲਾ ਈਓ ਮੁਰਦਾਬਾਦ। ਲੋਕਤੰਤਰ ਦਾ ਕਤਲ ਕਰਨ ਵਾਲਾ ਈਓ ਮੁਰਦਾਬਾਦ। ਲੋਕਤੰਤਰ ਦਾ ਕਤਲ ਕਰਨ ਵਾਲਾ ਈਓ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਵਾਰਡ ਨੰਬਰ 1 ਨਾਲ ਵਿਤਕਰੇਬਾਜ਼ੀ ਬੰਦ ਕਰੋ।
ਪ੍ਰਧਾਨ ਜੀ, ਕੀ ਮਸਲਾ ਕੀ ਹੈ? ਕਿਉਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਮੇਰੀ ਮਿਸਿਜ਼ ਵਾਰਡ ਨੰਬਰ 1 ਤੋਂ ਕੌਂਸਲਰ ਹੈ ਤੇ ਜਿਹੜੇ ਆ ਮੰਗ ਪੱਤਰ, ਜਿਹੜੇ ਆ ਸਾਨੂੰ ਏਜੰਡੇ ਘਰਾਂ 'ਚ ਭੇਜੇ ਜਾਂਦੇ, ਇੱਕ ਦਿਨ ਪਹਿਲਾਂ ਭੇਜੇ ਜਾਂਦੇ। ਇਹਨਾਂ ਏਜੰਡਿਆਂ ਦੇ ਉੱਤੇ ਕਿਸੇ ਵੀ MC ਦੀ ਕੋਈ ਸਲਾਹ ਨਹੀਂ ਲਈ ਜਾਂਦੀ। ਇਹ ਜਿਹੜਾ ਏਜੰਡਾ ਬਣਾਇਆ ਜਾਂਦਾ ਹੈ, ਅਫਸਰਾਂ ਦੀ ਮਦਦ ਨਾਲ ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਵੱਲੋਂ ਏਜੰਡਾ ਬਣਾਇਆ ਜਾਂਦਾ ਹੈ। ਬਣਦਾ ਤੇ ਇਹ ਹੈ ਕਿ ਜਿਹੜੇ ਨਗਰ ਕੌਂਸਲ ਦੇ ਜਿਹੜੇ ਕੌਂਸਲਰ ਹੈ, ਉਹਨਾਂ ਨਾਲ ਸਲਾਹ ਕਰਕੇ ਏਜੰਡਾ ਤਿਆਰ ਕੀਤਾ ਜਾਵੇ, ਪਰ ਇਹਨਾਂ ਏਜੰਡਿਆਂ ਦੇ ਉੱਤੇ ਅੱਜ ਤੱਕ ਇਹਨਾਂ ਨੇ ਕਿਸੇ ਵੀ ਜਿਹੜਾ MC ਉਹਨਾਂ ਨੂੰ ਕਦੇ ਸਲਾਹ ਨਹੀਂ ਕੀਤੀ। ਘੱਟੋ ਘੱਟ ਸਾਡੇ ਨਾਲ ਤਾਂ ਇਹਨਾਂ ਨੇ ਕਦੇ ਵੀ ਸਲਾਹ ਨਹੀਂ ਕੀਤੀ। ਅਸੀਂ ਬਹੁਤ ਸਾਰੇ ਲੈਟਰ ਦਿੱਤੇ, ਅੱਜ ਤੱਕ ਘੱਟੋ ਘੱਟ 20-25 ਲੈਟਰ ਦਿੱਤੇ। ਨਹੀਂ, ਇਹ ਥੋੜੀ ਵੀਡੀਓ ਪਲੀਜ਼ ਲੰਬੀ ਬਣੇਗੀ, ਬੇਸ਼ੱਕ ਇੱਕ ਦੀ ਥਾਂ ਤੇ ਦੋ ਵੀਡੀਓ ਬਣਾ ਲਓ। ਅਸੀਂ ਬਹੁਤ ਸਾਰੇ ਲੈਟਰ ਪਿਛਲੇ ਦਿਨਾਂ ਦੇ ਵਿੱਚ ਦਿੱਤੇ ਹੈ। ਉਹਨਾਂ ਦੇ ਵਿੱਚ ਜੇ ਤੁਸੀਂ ਇੱਥੇ ਕਿਤੇ ਬੈਠ ਕੇ ਲਓ, ਅਸੀਂ ਇੱਥੇ ਬੈਠ ਜਾਂਦੇ ਹਾਂ, ਤੁਸੀਂ ਸਾਡੀ ਵੀਡੀਓ ਬਣਾਓ। ਅਸੀਂ ਕਈ ਲੈਟਰ ਪੱਤਰ ਤੁਹਾਨੂੰ ਦਿਖਾਉਣੇ। ਉਹਦੇ ਵਿੱਚ ਨਗਰ ਕੌਂਸਲ ਦੇ ਵਿੱਚ ਬੜੇ ਵੱਡੇ ਪੱਧਰ ਤੇ ਘਪਲੇ ਘੁਟਾਲੇ ਹੋਏ ਹੈ। ਅਸੀਂ ਉਹਨਾਂ ਘਪਲੇ ਘੁਟਾਲਿਆਂ ਨੂੰ ਉਜਾਗਰ ਕਰਨ ਵਾਸਤੇ। ਕੰਕ ਨਾਲ ਨਹਿਰ ਦੀ ਨਹੀਂ ਆ ਰਹੀ। ਇਹ ਜਿਹੜਾ ਪਾਣੀ ਨਹਿਰੀ ਆ ਰਿਹਾ ਹੈ, ਇਹ ਨਹਿਰੀ ਪਾਣੀ ਜਿਹੜਾ ਆ ਰਿਹਾ ਹੈ, ਇਹ ਸਿਰਫ ਜਿਹੜਾ ਇੱਥੇ ਅੱਗੇ ਰਾਮਪੁਰੇ ਦੇ ਕੋਲ ਸੂਆ ਲੰਘਦਾ ਹੈ, ਇਹ ਪਾਣੀ ਜਿਹੜਾ ਉਸ ਨਹਿਰ ਦਾ ਪਾਣੀ ਜਿਹੜਾ ਆ ਰਿਹਾ ਹੈ, ਇਹ ਜਿਹਦੇ ਤੇ 49 ਲੱਖ ਰੁਪਈਆ ਖਰਚ ਕੀਤਾ ਹੈ, ਉਹਦੇ ਤੇ ਕੁਝ ਵੀ ਨਹੀਂ ਆ ਰਿਹਾ, ਪਾਣੀ ਵੀ ਨਹੀਂ ਆ ਰਿਹਾ। ਔਰ ਅਸੀਂ ਇਹ ਮੰਗ ਕੀਤੀ ਸੀ ਕਿ ਸਾਨੂੰ ਜਿਹੜੀ MB ਜਿਹੜੀ ਮੈਜ਼ਰਮੈਂਟ ਕੀਤੀ ਹੈ, ਉਹ MB ਦੀ ਕਾਪੀ ਦਿੱਤੀ ਜਾਵੇ, ਤਾਂ ਕਿ ਜਿਹੜੇ ਅਫਸਰਾਂ ਨੇ ਘਪਲੇ ਘੁਟਾਲਿਆਂ ਦੇ ਵਿੱਚ ਸ਼ਾਮਲ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਐਡੇ ਐਡੇ ਵੱਡੇ ਘਪਲੇ, ਇਹ ਲੋਕਾਂ ਦਾ ਦਿੱਤਾ ਹੋਇਆ ਪੈਸਾ ਹੈ ਟੈਕਸਾਂ ਦੇ ਰੂਪ ਵਿੱਚ, ਇਹ ਕਿਸੇ ਘਰ ਦੀ ਜਗੀਰ ਨਹੀਂ ਵੀ ਇੱਥੇ ਨਗਰ ਕੌਂਸਲ ਦੇ ਵਿੱਚ ਠੱਗੀਆਂ ਚੱਲਦੀਆਂ ਰਹਿਣ, ਨਗਰ ਕੌਂਸਲ 'ਚ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਾ ਹੋਵੇ। ਔਰ ਅਸੀਂ ਘੱਟੋ ਘੱਟ ਹੁਣ ਤੱਕ 25 ਤੋਂ 30 ਲੈਟਰ ਆ ਸਾਰੇ ਪਏ ਅੱਜ ਤੱਕ ਇਹ ਨਗਰ ਕੌਂਸਲ ਦੇ ਵਿੱਚ ਦਿੱਤੇ ਹੈ ਔਰ ਉਹਨਾਂ 25 ਤੋਂ 30 ਲੈਟਰਾਂ ਦੇ ਵਿੱਚ ਕਿਸੇ ਲੈਟਰ ਦਾ ਨਗਰ ਕੌਂਸਲ ਨਹੀਂ ਸਮਝਦੀ ਕਿ ਆਪਦੇ MC ਨੂੰ ਉਹਨਾਂ ਲੈਟਰਾਂ ਦਾ ਜਵਾਬ ਦਿੱਤਾ ਜਾਵੇ। ਉਹਨਾਂ ਲੈਟਰਾਂ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਨਗਰ ਕੌਂਸਲ ਵੱਲੋਂ ਬਿਨਾਂ ਕਿਸੇ ਐਸਟੀਮੇਟ ਦੇ ਦੋ ਗਲੀਆਂ ਸਾਡੇ ਵਾਰਡ ਦੇ ਵਿੱਚ ਬਣਾਈਆਂ ਗਈਆਂ ਸੀ, ਉਹ ਵੀ ਅਧੂਰੀਆਂ ਗਲੀਆਂ ਬਣਾਈਆਂ ਗਈਆਂ ਸੀ। 90,90,000, 16 ਨੰਬਰ ਵਾਰਡ ਦਾ 21,33,000, 18 ਨੰਬਰ ਵਾਰਡ ਦਾ 32,86,000, 19 ਨੰਬਰ ਵਾਰਡ ਦਾ 41,13,000, 21 ਨੰਬਰ ਵਾਰਡ ਦਾ 69,27,000, 23 ਨੰਬਰ ਵਾਰਡ ਦਾ 22,60,000 ਤੇ 25 ਨੰਬਰ ਵਾਰਡ ਦਾ 41,26,000 ਰੁਪਏ, 563 ਲੱਖ 69,000 ਰੁਪਈਆ ਇਹਨਾਂ ਨੇ ਜਿਹੜੇ ਟੈਂਡਰ ਲਾਉਣ ਵਾਸਤੇ, ਕਿਉਂਕਿ ਇਹ ਪਹਿਲਾਂ ਹੀ ਕੀਤੇ ਸੀ, ਇਹ ਟੈਂਡਰ ਲਾਉਣ ਵਾਸਤੇ ਮਤਾ ਪੇਸ਼ ਕੀਤਾ ਹੈ ਔਰ ਇਹਨਾਂ ਬਾਰੇ ਕੋਈ ਸਲਾਹ ਨਹੀਂ ਕੀਤੀ ਗਈ। ਜੇ ਐਮਸੀਆਂ ਨੂੰ ਸਿਰਫ ਇਹ ਜਿਹੜੇ ਏਜੰਡੇ ਭੇਜ ਕੇ ਸਿਰਫ ਇੱਥੇ ਰਬੜ ਦੀ ਮੋਹਰ ਹੀ ਲਵਾਉਣੀ ਹੈ ਤੇ ਫਿਰ ਵਾਰਡ ਨੰਬਰ 1 ਅਸੀਂ ਜਿੱਤ ਕੇ ਲੋਕਾਂ ਨੇ ਸਾਨੂੰ ਭੇਜਿਆ ਸੀ, ਉਸ ਵਾਰਡ ਦੀ ਅਗਵਾਈ ਕਰਨੀ ਹੈ ਤੇ ਸਾਡੇ ਵਾਰਡ ਦਾ ਇਹਨਾਂ ਨੇ 1 ਰੁਪਈਆ ਵੀ ਇਹਦੇ ਵਿੱਚ ਨਹੀਂ ਪਾਇਆ, ਜਿਹੜਾ ਬੜਾ ਮੰਦਭਾਗਾ ਹੈ। ਔਰ ਅਸੀਂ ਐਮਐਲਏ ਸਾਹਿਬ ਨੂੰ ਇਹ ਗੱਲ ਕਹਿ ਦੇਣੀ ਚਾਹੁੰਦੇ ਹਾਂ ਕਿ ਇਹ ਉਹੀ ਵਾਰਡ ਹੈ ਲੈਣੋਂ ਪਾਰ, ਜਿਹੜੇ ਵਾਰਡਾਂ ਦੇ ਵਿੱਚ 2022 ਚ ਸਭ ਤੋਂ ਜ਼ਿਆਦਾ ਵੋਟਾਂ ਉਸ ਵਾਰਡ ਦੇ ਵਿੱਚੋਂ ਪਈਆਂ ਸੀ। ਉਸ ਵਾਰਡ ਨੂੰ ਅੱਖੋਂ ਪਰੋਖੇ ਕਰਨਾ ਲਗਾਤਾਰ ਇਹਨਾਂ ਵੱਲੋਂ ਉਹ ਬੜਾ ਬੜਾ ਹੀ ਘਾਤਕ ਹੈ ਔਰ ਅਸੀਂ ਇਸ ਗੱਲ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ, ਜਿਸ ਕਰਕੇ ਅਸੀਂ ਵਾਕਆਊਟ ਕੀਤਾ ਹੈ। ਨਗਰ ਕੌਂਸਲ ਦੇ ਵਿੱਚ ਕਈ ਘਪਲੇ ਘੁਟਾਲੇ ਹੋਏ ਹੈ, ਉਹਦੇ ਵਿੱਚ ਅਸੀਂ ਆਰਟੀਆਈਆਂ ਮੰਗੀਆਂ। ਉਹਦੇ 'ਚ ਇੱਕ ਆਰਟੀਆਈ ਅਸੀਂ 29/8/2025 ਨੂੰ ਮੇਰੇ ਵੱਲੋਂ ਮੰਗੀਆਂ ਗਈਆਂ। ਅੱਜ ਤੱਕ ਉਸ ਨਗਰ ਦੇ ਇੱਕ ਮਹੀਨੇ ਦੇ ਵਿੱਚ ਵਿੱਚ ਆਰਟੀਆਈ ਦਾ ਜਵਾਬ ਦੇਣਾ ਹੁੰਦਾ ਹੈ, ਇਹਨਾਂ ਨੇ ਅੱਜ ਤੱਕ ਉਹਦਾ ਜਵਾਬ ਨਹੀਂ ਦਿੱਤਾ। ਨੌਵਾਂ ਮਹੀਨਾ ਲੰਘ ਗਿਆ, 10ਵਾਂ ਮਹੀਨਾ ਲਗਭਗ ਅੱਜ 15 ਤਰੀਕ ਹੋ ਗਈ ਏ ਤੇ ਉਹਦਾ ਅੱਜ ਤੱਕ ਆਰਟੀਆਈ ਦਾ ਜਵਾਬ ਨਹੀਂ ਦਿੱਤਾ। ਮੇਰੀ ਮਿਸਿਜ ਵੱਲੋਂ 15/9 ਨੂੰ ਦੋ ਆਰਟੀਆਈਆਂ ਮੰਗੀਆਂ। ਕੱਲ ਸਾਨੂੰ ਜ਼ਰੂਰ ਇਹ ਗੱਲ ਕਹੀ ਏ, ਇਹ ਕਹਿੰਦੇ ਅਸੀਂ ਪਾਇਆ, ਅੱਜ ਤੱਕ ਉਹਦਾ ਜਵਾਬ ਨਹੀਂ ਮਿਲਿਆ। ਠੀਕ, ਉਹਦਾ ਇੱਕ ਮਹੀਨਾ ਨਹੀਂ ਹੋਇਆ, ਅਸੀਂ ਉਨੀ ਦੇਰ ਤੱਕ ਉਹਦੀ ਮੰਗ ਵੀ ਨਹੀਂ ਕਰਾਂਗੇ, ਕਿਉਂਕਿ ਇਹ ਨਗਰ ਕੌਂਸਲ ਦੇ ਵਿੱਚ ਅਸੀਂ ਲੈਟਰ ਲਿਖ ਕੇ ਦਿੱਤੀ ਹੋਈ ਹੈ। ਪੱਤਰ ਨੰਬਰ 350 12/6/2025 ਨੂੰ ਆ ਨਗਰ ਕੌਂਸਲ ਦੇ ਵਿੱਚ ਰਿਸੀਵ ਕਰਾਇਆ ਲੈਟਰ ਹੈ, ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਆ ਜਿਹੜਾ ਵਰਕ ਆਰਡਰ ਹੋਇਆ ਹੈ, ਜਿਹੜਾ ਸਾਡੇ ਆ ਨਗਰ ਕੌਂਸਲ ਦੇ ਵਿੱਚ ਆ ਏਜੰਡਾ ਜਿਹੜੀ ਅੱਜ ਮੀਟਿੰਗ ਚੱਲ ਰਹੀ ਹੈ, ਇਹਦੇ ਵਿੱਚ ਮੇਰੀ ਮਿਸਿਜ਼ ਵਾਕ ਆਊਟ ਕਰਕੇ ਆਈ ਹੈ। ਪਹਿਲੀ ਤਾਂ ਸਾਡੀ ਬੇਨਤੀ ਇਸ ਗੱਲ ਦੀ ਹੈ ਕਿ ਜਿਹੜੀ ਵਾਕ ਆਊਟ ਕੀਤਾ ਹੈ, ਉਹ ਜਿਹੜੀ ਕਾਰਵਾਈ ਨਗਰ ਕੌਂਸਲ ਦਾ ਰਜਿਸਟਰ ਹੈ, ਉਹਦੇ ਵਿੱਚ ਇਹ ਕਾਰਵਾਈ ਨੂੰ ਦਰਜ ਕੀਤਾ ਜਾਵੇ, ਕਿਉਂਕਿ ਹਮੇਸ਼ਾ ਹੁੰਦਾ ਹੈ ਕਿ ਜਦੋਂ ਪ੍ਰੋਸੀਡਿੰਗ MC ਨੂੰ ਭੇਜਦੀ ਹੈ, ਪਹਿਲਾਂ ਸਾਨੂੰ ਮੀਟਿੰਗ ਦੀ ਪ੍ਰੋਸੀਡਿੰਗ ਭੇਜਦੇ ਸੀ, ਉਸ ਤੋਂ ਬਾਅਦ ਇਹ ਮੀਟਿੰਗ ਦੀ ਪ੍ਰੋਸੀਡਿੰਗ ਭੇਜਣੀ ਇਹਨਾਂ ਨੇ ਬੰਦ ਕਰਤੀ ਹੈ ਔਰ ਆਪ ਦੀ ਮਰਜ਼ੀ ਦੇ ਨਾਲ ਇਹ ਰਜਿਸਟਰ ਦੇ ਵਿੱਚ ਕਾਰਵਾਈਆਂ ਲਿਖਦੇ। ਇਹ ਲੈਟਰ ਵੀ ਦੇ ਕੇ ਆਏ ਆ ਮੇਰੀ ਮਿਸਿਜ਼, ਇਹ ਲੈਟਰ ਵਾਕਆਊਟ ਦਾ ਦੇ ਕੇ ਉਹ ਕਾਰਵਾਈ ਦੇ ਵਿੱਚ ਉਹ ਪਾਇਆ ਜਾਵੇ। ਔਰ ਅਸੀਂ ਹੈਰਾਨ ਆ ਇਸ ਗੱਲ ਦੇ, ਇਸ ਦਫ਼ਤਰ ਦੇ, ਕਿ ਇਸ ਦਫ਼ਤਰ ਦੇ ਵਿੱਚ 25 ਵਾਰਡ ਹੈ ਤੇ 25 ਵਾਰਡ ਤੋਂ ਮੈਂ ਆ ਜਿਹੜੇ ਇਹਨਾਂ ਨੇ ਪਾਏ ਹੈ, ਇਹਦੇ ਵਿੱਚ ਕਰੀਬ 12 ਨੰਬਰ ਵਾਰਡ ਹੈ। 12 ਨੰਬਰ ਵਾਰਡ ਦਾ ਇੱਕ ਪਾਇਆ 98,99,000, ਇੱਕ ਉਹਦੇ ਵਿੱਚ ਪਾਇਆ ਹੈ 12 ਨੰਬਰ ਵਾਰਡ ਦਾ 95,90,000, 95,90,000 ਰੁਪਈਆ ਇੱਕੇ ਵਾਰਡ ਦਾ, ਕਰੀਬ 1.75 ਕਰੋੜ ਰੁਪਈਆ, 2 ਕਰੋੜ ਦੇ ਕਰੀਬ ਹੀ ਹੋ ਗਿਆ। 2 ਕਰੋੜ ਦੇ ਕਰੀਬ ਰੁਪਈਆ ਇਕੱਲੇ 12 ਨੰਬਰ ਵਾਰਡ ਵਿੱਚ ਪਾਇਆ ਹੈ। ਉਹ ਇਸ ਕਰਕੇ ਪਾਇਆ ਹੈ ਕਿ ਸੱਤਾਧਾਰੀ ਜਿਹੜਾ ਸਾਡਾ MLA ਸਾਹਿਬ ਹੈ, ਉਹ ਉਸ ਵਾਰਡ ਦੇ ਵਿੱਚ ਰਹਿੰਦਾ ਹੈ, ਜਿਸ ਕਰਕੇ ਇਹਨਾਂ ਨੇ ਉਸ ਵਾਰਡ ਦਾ ਪਾਇਆ ਹੈ। ਇਹਨਾਂ ਦੇ ਵਿੱਚ ਕਰੀਬ 11 ਜਿਹੜੇ ਉਹ ਪਾਏ, ਇਹਦੇ ਵਿੱਚ ਪਾਇਆ ਉਹਨਾਂ ਨੇ 7 ਨੰਬਰ ਵਾਰਡ ਦਾ 9,99,000, 8 ਨੰਬਰ ਵਾਰਡ ਦਾ 47,22,000, 9 ਨੰਬਰ ਵਾਰਡ ਦਾ ਹੀ 83 ਲੱਖ। ਇਹ ਜੇ ਮਹੀਨੇ ਹੈ ਜਿਨ੍ਹਾਂ ਮਹੀਨਿਆਂ ਦੇ ਵਿੱਚ ਇੱਕ ਵੀ ਨਾ ਵਾਟਰ ਸਪਲਾਈ ਦੀ ਫਾਈਲ ਭਰੀ ਗਈ, ਨਾ ਉਹਦੇ ਸੀਵਰੇਜ ਦੀ ਫਾਈਲ ਭਰੀ ਗਈ। ਔਰ ਇੱਕ ਬੜਾ ਵੱਡਾ ਘੁਟਾਲਾ ਹੈ, ਉਸ ਘੁਟਾਲੇ ਦੀ ਪੜਤਾਲ ਹੋਣੀ ਬੜੀ ਜ਼ਰੂਰੀ ਹੈ। ਇਸ ਕਰਕੇ ਨਗਰ ਕੌਂਸਲ ਜੋ ਹੈ, ਇਹ ਜਾਇਦਾਦ ਲੋਕਾਂ ਦੀ ਜਾਇਦਾਦ ਹੈ, ਇਹ ਨਾ ਕਿ ਸੱਤਾ ਧਿਰ ਦੇ ਉਹਨਾਂ ਗੁੰਡਿਆਂ ਦੀ ਜਾਇਦਾਦ ਹੈ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਈਓ ਸਾਹਿਬ ਤੋਂ ਕਿ ਇਹ ਸਾਰੇ ਸਿਸਟਮ ਨੂੰ ਸਾਫ਼ ਸੁਥਰਾ ਕੀਤਾ ਜਾਵੇ। ਇੰਨੀ ਗੱਲ ਦੇ ਨਾਲ ਹੀ ਅਸੀਂ ਆਪਣੀ ਗੱਲ ਨੂੰ ਸਮਾਪਤ ਕਰਦੇ ਹਾਂ। ਕਰਨੈਲ ਸਿੰਘ ਵੱਲੋਂ ਉਹਨਾਂ ਦੇ ਇੱਥੇ ਡਿਊਟੀ ਸਮੇਂ ਦੇ ਦੌਰਾਨ ਹੀ ਅਸੀਂ ਇਹ ਡਿਮਾਂਡ ਕੀਤੀ ਸੀ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿ ਇਹਨਾਂ ਨੇ ਘਰ ਦੀ ਜਗੀਰ ਸਮਝੀ ਹੋਈ ਹੈ ਵੀ ਜਦੋਂ ਜੀ ਚਾਹਵੇ ਉਦੋਂ ਅਸੀਂ ਕਰ ਦਈਏ। ਅਸੀਂ ਇਸ ਗੱਲ ਤੇ ਮੰਗ ਕਰਦੇ ਹਾਂ ਕਿ ਨਗਰ ਕੌਂਸਲ ਦੇ ਵਿੱਚ ਜਿਹੜੇ ਘੁਟਾਲੇ ਹੋ ਰਹੇ ਹੈ, ਉਹ ਘੁਟਾਲਿਆਂ ਦੀ ਪੁਰਜ਼ੋਰ ਹਾਈ ਕਮਾਂਡ ਜਾਂਚ ਕਰੇ। ਉਹਦੇ ਸਬੰਧ ਵਿੱਚ ਅਸੀਂ ਮਾਨਯੋਗ ADC madam ਜੀ ਨੂੰ ਵੀ ਪੱਤਰ ਦੇ ਕੇ ਆਏ ਸੀ, ਪਰ ਕਾਰਵਾਈ ਨਹੀਂ ਹੋਈ। ਮਾਨਯੋਗ ਡਿਪਟੀ ਕਮਿਸ਼ਨਰ ਜੀ ਨੂੰ ਇਸ ਸਬੰਧ ਦੇ ਵਿੱਚ ਅਸੀਂ ਲੈਟਰ ਦੇ ਕੇ ਆਏ ਸੀ, ਕਾਰਵਾਈ ਨਹੀਂ ਹੋਈ। ਤੇ ਫਿਰ ਇਹਦਾ ਮਤਲਬ ਤੇ ਇਹ ਹੈ ਵੀ ਲੋਕਤੰਤਰ ਦਾ ਘਾਣ ਹੈ।
ਇੰਨੀ ਦੇਰ ਤੱਕ ਅਸੀਂ ਬੜੇ ਪੀਸਫੁਲ ਤਰੀਕੇ ਦੇ ਨਾਲ ਅਸੀਂ ਡਿਮਾਂਡਾਂ ਕਰਦੇ ਰਹੇ ਹਾਂ। ਐਜ ਏ ਉਸ ਵਾਰਡ ਦੇ ਮੇਰੀ ਮਿਸਿਜ਼ MC ਹੋਣ ਦੇ ਨਾਤੇ ਅਸੀਂ ਉਸ ਵਾਰਡ ਦੀਆਂ ਮੰਗਾਂ ਨੂੰ ਉਠਾਉਣਾ ਸਾਡਾ ਫਰਜ਼ ਬਣਦਾ, ਪਰ ਇਹਨਾਂ ਲੋਕਾਂ ਨੇ ਸਾਨੂੰ ਅੱਖੋਂ ਪਰੋਖੇ ਕੀਤਾ ਹੈ। ਔਰ ਸੱਤਾਧਾਰੀ ਧਿਰ ਨੂੰ ਇਸ ਗੱਲ ਦੀ ਅਸੀਂ ਬੇਨਤੀ ਵੀ ਕਰਦੇ ਹਾਂ ਔਰ ਇਸ ਗੱਲ ਦੀ ਨਾਲ ਇਸ ਗੱਲ ਦੀ ਚੇਤਾਵਨੀ ਵੀ ਦਿੰਦੇ ਹਾਂ ਕਿ ਜਿੰਨੀ ਦੇਰ ਤੱਕ ਅਸੀਂ ਨਗਰ ਕੌਂਸਲ ਦੇ ਵਿੱਚ ਮੈਂਬਰ ਹਾਂ, ਅਸੀਂ 1 ਨੰਬਰ ਵਾਰਡ ਦਾ ਪੂਰੇ ਜ਼ੋਰ ਸ਼ੋਰ ਦੇ ਨਾਲ ਮਸਲਾ ਉਠਾਵਾਂਗੇ। ਇਸ ਨਗਰ ਕੌਂਸਲ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਵਧੀਕੀਆਂ ਹੋ ਰਹੀਆਂ। ਮੈਂ ਹੈਰਾਨ ਹਾਂ ਕਿ ਵਿਜੇ ਕਲੋਨੀ ਦੇ ਅਗਲੇ ਪਾਸੇ ਕਿਸੇ ਕਿਸੇ ਕਲੋਨੀ ਵਾਲੇ ਵੱਲੋਂ ਬੜੀ ਲੰਬੀ ਦੀਵਾਰ ਤੋੜੀ ਗਈ ਨਗਰ ਕੌਂਸਲ ਦੀ ਔਰ ਉਸ ਗੱਲ ਨੂੰ ਸਾਰੀ ਨੂੰ ਖੂਹ ਖਾਤੇ ਦੇ ਵਿੱਚ ਪਾਇਆ ਗਿਆ। ਕਦੇ ਵੀ ਨਗਰ ਕੌਂਸਲ ਦੇ ਵਿੱਚ, ਹਾਊਸ ਦੇ ਵਿੱਚ ਇਹ ਗੱਲ ਨੂੰ ਨਹੀਂ ਲਿਆਂਦਾ ਗਿਆ ਵੀ ਆ ਨਗਰ ਕੌਂਸਲ ਦੀ ਕਿਸੇ ਨੇ ਦੀਵਾਰ ਤੋੜ ਕੇ ਨਗਰ ਕੌਂਸਲ ਦੀ ਜਗ੍ਹਾ ਨੂੰ ਰਸਤਾ ਬਣਾ ਕੇ, ਨਗਰ ਕੌਂਸਲ ਨੂੰ ਰਸਤਾ ਬਣਾ ਕੇ ਉਹਨੇ ਵਰਤਣ ਦਾ ਯਤਨ ਕੀਤਾ ਹੈ, ਪਰ ਉਹਦੇ ਤੇ ਨਹੀਂ ਹੋਇਆ। ਆਪਣੇ ਸੈਣੀਆਂ ਰੋਡ ਤੇ ਇੱਕ ਦੁਕਾਨ ਬਣਾਈ ਗਈ ਹੈ, ਪੰਜਾਬ ਮੈਡੀਕਲ ਹਾਲ ਦੁਕਾਨ ਬਣਾਈ ਗਈ ਹੈ, ਜਦੋਂ ਕਿ ਉਹਨਾਂ ਦਾ ਸਟੇ ਚੱਲ ਰਿਹਾ ਹੈ, ਉੱਥੇ ਕੋਈ ਉਸਾਰੀ ਨਹੀਂ ਕਰ ਸਕਦਾ, ਪਰ ਇਹਨਾਂ ਲੋਕਾਂ ਦੀ ਮਿਲੀ ਭੁਗਤ ਦੇ ਨਾਲ ਜਿਹੜੀ ਜਗ੍ਹਾ ਹੈ ਨਗਰ ਕੌਂਸਲ ਦੇ, ਉਹਦੇ ਤੇ ਕਬਜ਼ੇ ਕੀਤੇ ਜਾ ਰਹੇ ਹੈ। ਇਸ ਏਜੰਡੇ ਦੇ ਵਿੱਚ ਹੋਰ ਵੀ ਦੋ ਗੱਲਾਂ ਆਈਆਂ ਕਿ ਸਾਡਾ ਜਿਹੜਾ ਏਰੀਆ ਰੇਲਵੇ ਲਾਈਨ ਤੋਂ ਪਾਰ ਹੈ, ਇੱਥੇ ਕੋਈ ਵੀ ਹਸਪੀਟਲ ਜਾਂ ਹੋਰ ਕੋਈ ਨਹੀਂ ਹੈ, ਜਿਸ ਕਰਕੇ ਜਿਹੜਾ ਆਮ ਆਦਮੀ ਕਲੀਨਿਕ ਹੈ ਉਹ ਸਾਈਡ ਤੇ ਨਹੀਂ ਬਣਾਇਆ ਗਿਆ। ਇਹਨਾਂ ਨੇ ਜਿਹੜੀਆਂ ਸਾਈਡਾਂ ਤੈਅ ਕੀਤੀਆਂ, ਉਹ ਕੀਤੀਆਂ ਜਿੱਥੋਂ ਹਸਪਤਾਲ ਸਿਰਫ 500 ਮੀਟਰ ਦੀ ਦੂਰੀ ਤੇ ਹੈ। ਇੱਕ ਉਹ ਤੈਅ ਕੀਤੀ ਹੈ ਜਿੱਥੋਂ ਉੱਥੇ ਇੱਕ ਲਾਇਬ੍ਰੇਰੀ, ਉੱਥੇ ਇੱਕ ਨਾਲ ਕਲੀਨਿਕ ਹੈ, ਜਿਹੜਾ ਭਾਰਤੀ ਸੰਘ ਵਾਲੇ ਦੇ ਕੋਲ ਹੈ, ਉਹ ਸਿਰਫ 20, 25, 30 ਮੀਟਰ ਦੀ ਦੂਰੀ ਤੇ ਹੀ ਹੈ। ਉੱਥੇ ਆਮ ਆਦਮੀ ਕਲੀਨਿਕ ਬਣਾਉਣ ਦਾ ਯਤਨ ਕੀਤੇ ਜਾ ਰਹੇ ਹੈ। ਇਸ ਕਰਕੇ ਮੈਂ ਸਮਝਦਾ ਕਿ ਇੱਥੇ ਨਗਰ ਕੌਂਸਲ ਨੇ ਜੋ ਲਗਾਤਾਰ ਧਾਂਦਲੀ ਹੋ ਰਹੀ ਹੈ, ਜੋ ਵਾਰਡਾਂ ਨਾਲ ਵਿਤਕਰਾਬਾਜ਼ੀ ਹੋ ਰਹੀ ਹੈ, ਜੋ ਸੱਤਾਧਾਰੀਆਂ ਦੇ ਇੱਥੇ ਬੰਦੇ ਲਾ ਕੇ ਉਹਨਾਂ ਦੇ ਥਰੂ ਕੰਮ ਕਰਵਾਏ ਜਾ ਰਹੇ ਹੈ, ਜੋ ਕਿ ਅਸੀਂ ਇਹ ਸਮਝਦੇ ਹਾਂ ਕਿ ਇਹ ਲੋਕਤੰਤਰ ਦਾ ਕਤਲ ਹੈ। ਅਸੀਂ ਇਹ ਸਮਝਦੇ ਹਾਂ ਕਿ ਇਹ ਲੋਕਤੰਤਰ, ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਨੂੰ ਅੱਖੋਂ ਪਰੋਖੇ ਕਰਕੇ ਇਹ ਨਗਰ ਕੌਂਸਲ ਵੱਲੋਂ ਜੋ ਸੱਤਾ ਦੇ ਇਸ਼ਾਰੇ ਦੇ ਉੱਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਕਿ ਅਸੀਂ ਇਸ ਗੱਲ ਤੇ ਵਾਰਨਿੰਗ ਵੀ ਦਿੰਦੇ ਹਾਂ ਈਓ ਸਾਹਿਬ ਨੂੰ, ਇੱਥੇ ਜੋ ਪ੍ਰਧਾਨ ਜੀ ਬੈਠੇ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਅਸੀਂ ਇਹ ਵੱਡਾ ਸੰਘਰਸ਼ ਵਿੱਢਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਅਸੀਂ ਇਹ ਵੱਡਾ ਅੰਦੋਲਨ ਕਰਾਂਗੇ ਨਗਰ ਕੌਂਸਲ ਦੇ ਵਿੱਚ ਇਹਨਾਂ ਸਾਰੀਆਂ ਡਿਮਾਂਡਾਂ ਨੂੰ ਲੈ ਕੇ। ਇੱਕ ਅਸੀਂ ਹੋਰ ਲੈਟਰ ਪ੍ਰਾਪਤ ਕੀਤਾ ਹੈ, ਇੱਥੇ ਸਾਡੇ ਸੀਵਰੇਜ ਵਾਲੇ ਜੋ ਜਿੱਥੇ ਆਪਣੇ ਸੀਵਰੇਜ ਤੇ ਵਾਟਰ ਸਪਲਾਈ ਦੀਆਂ ਫਾਈਲਾਂ ਲੋਕ ਭਰਨ ਆਉਂਦੇ ਏ, ਇਹ ਪਿਛਲੇ 2 ਸਾਲਾਂ ਦੇ ਵਿੱਚ ਇਹਨਾਂ ਨੇ ਲਗਾਤਾਰ ਫਾਈਲਾਂ ਲੈ ਕੇ ਰੱਖ ਲੈਣੀਆਂ, ਪੈਸੇ ਲੈ ਕੇ ਰੱਖ ਲੈਣੇ, ਲੋਕਾਂ ਨੂੰ ਫਾਈਲਾਂ ਦੇ ਕਈ ਕਈ ਸਾਲ ਤੱਕ ਉਹਨਾਂ ਦੇ ਪੈਸੇ ਨਹੀਂ ਭਰੇ ਗਏ। ਔਰ ਅਸੀਂ ਉਹਨਾਂ ਦੀ ਡਿਟੇਲ ਕਢਾਈ ਹੈ। ਜਿਸ ਦਿਨ ਅਸੀਂ ਪ੍ਰੈਸ ਕਾਨਫਰੰਸ ਕੀਤੀ ਉਹ।